ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰੋਸ਼ਨੀ ਤੇ ਤੁਸੀਂ ਵੇਖ ਰਹੇ ਹੋ On Point Channel. ਜਿਵੇਂ ਕਿ ਤੁਸੀਂ ਜਾਣਦੇ ਹੋ, 15 ਅਗਸਤ ਆਉਣ ਵਾਲਾ ਹੈ ਤੇ ਆਪਾਂ ਉਸ ਬਾਰੇ ਆਪਣੇ ਯੂਥ ਤੋਂ ਸਵਾਲ ਪੁੱਛਦੇ ਹਾਂ ਕੁਛ ਕਿ ਉਹਨਾਂ ਨੂੰ ਕਿੰਨੀ ਕੁ ਖਬਰ ਆ ਆਪਣੀ ਆਜ਼ਾਦੀ ਬਾਰੇ, ਆਪਣੇ ਦੇਸ਼ ਬਾਰੇ ਤੇ ਉਹਦੇ ਸੰਵਿਧਾਨ ਬਾਰੇ। ਆਓ ਸ਼ੁਰੂ ਕਰਦੇ ਹਾਂ। ਕੀ ਨਾਮ ਹੈ ਤੁਹਾਡਾ?
ਰਵਿੰਦਰ ਸਿੰਘ।
ਤੁਸੀਂ ਕੀ ਜਾਣਦੇ ਹੋ 15 ਅਗਸਤ ਬਾਰੇ?
15 ਅਗਸਤ ਨੂੰ ਆਪਣਾ ਸੰਵਿਧਾਨ ਲਿਖਿਆ ਗਿਆ ਸੀ।
इतने तेजस्वी लोग हैं हमारे पास।
ਨਹੀਂ, independenceday, ਸੌਰੀ, ਆਜ਼ਾਦੀ ਮਿਲੀ ਸੀ।
ਕਦੋਂ ਤੋਂ ਤੁਸੀਂ ਇੱਥੇ ਹੋ? ਹੁਣ ਬਾਹਰ ਗਏ ਸੀ ਕਿਤੇ ਕਿ ਇਸੇ ਕੰਟਰੀ 'ਚ ਹੀ ਹੋ?
ਇਸੇ ਕੰਟਰੀ 'ਚ ਆ ਜੀ।
ਤੇ ਫਿਰ ਤੁਹਾਨੂੰ ਇੰਨਾ ਕਿਉਂ ਨਹੀਂ ਪਤਾ ਕਿ ਸੰਵਿਧਾਨ ਲਿਖਿਆ ਸੀ 15 ਅਗਸਤ ਤੇ?
ਕਨਫਿਊਜ਼ਨ ਹੋ ਜਾਂਦੀ। independenceday ਹੈ ਜੀ, ਆਜ਼ਾਦੀ ਮਿਲੀ ਸੀ 1947 ਵਿੱਚ।
ਓਕੇ, ਤੇ ਇਹ ਲੜਾਈ ਹੋਈ ਕਿਉਂ ਸੀਗੀ, ਕਿਹਦੇ ਨਾਲ ਹੋਈ ਸੀਗੀ?
ਅੰਗਰੇਜ਼ਾਂ ਦੇ ਨਾਲ ਹੋਈ ਸੀ ਜੀ, ਬ੍ਰਿਟਿਸ਼ ਗਵਰਨਮੈਂਟ ਨਾਲ।
ਤੇ ਆਜ਼ਾਦੀ ਦੀ ਜੰਗ ਵਿੱਚ ਕਿੰਨੇ ਲੋਕ ਮਾਰੇ ਗਏ ਸੀਗੇ, ਚੜ੍ਹਦੇ ਪੰਜਾਬ ਦੇ ਵੀ ਤੇ ਲਹਿੰਦੇ ਪੰਜਾਬ ਦੇ ਵੀ?
ਹੁਣ ਇਹਦੀ ਤਾਂ ਜੀ ਕੋਈ ਗਿਣਤੀ ਹੈ ਨਹੀਂ ਗੀ, ਕਿਉਂਕਿ ਕਈ ਲੋਕ ਨੇ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਵੀ ਆ, ਕਈ ਲੋਕ ਨੇ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਨਹੀਂ ਹੈਗਾ, ਕੋਈ ਗੁਮਨਾਮੀ 'ਚ ਮਾਰੇ ਗਏ ਆ। ਬਹੁਤ ਮਤਲਬ ਕਹਿ ਸਕਦੇ ਹਾਂ ਵੀ ਹਰ ਇੱਕ ਬੰਦੇ ਨੇ ਆਪਣਾ ਯੋਗਦਾਨ ਤਾਂ ਪਾਇਆ ਹੀ ਆ।
ਯੋਗਦਾਨ ਤਾਂ ਸਭ ਨੇ ਪਾਇਆ, ਬਟ ਇਹਦੀ ਇੱਕ ਕਾਊਂਟਿੰਗ ਵੀ ਦਿੱਤੀ ਗਈ ਹੈ ਨਾ ਸਾਰਿਆਂ ਨੂੰ, ਸਭ ਨੂੰ ਪਤਾ ਉਹ ਤਾਂ, ਤੁਹਾਨੂੰ ਨਹੀਂ ਪਤਾ? ਹੋਰ ਆਪਣੇ ਤਿਰੰਗੇ ਝੰਡੇ 'ਚ ਕਿੰਨੇ ਰੰਗ ਨੇ?
ਤਿੰਨ ਰੰਗ ਨੇ ਜੀ, ਕੇਸਰੀ, ਵਾਈਟ ਐਂਡ ਗ੍ਰੀਨ, ਤੇ ਇੱਕ ਬਲੂ ਕਲਰ ਦਾ ਆਪਣੇ ਜਿਹਦੇ ਵਿੱਚ 26 ਉਹ ਨੇਗੇ ਆਪਣੇ ਰਿੰਗ ਹੁੰਦੀ ਆ, ਅਸ਼ੋਕ ਚੱਕਰ।
ਉਹਦੇ ਵਿੱਚ ਕਨਫਰਮ ਹੈ ਤੁਹਾਨੂੰ ਕਿ 26 ਲਾਈਨਸ ਹੀ ਨੇ?
24 ਔਰ 26।
ਓਕੇ।
ਵੈਲ, ਇਹ ਆਪਣਾ independenceday ਆ, ਇਸ ਦਿਨ ਆਪਣਾ ਦੇਸ਼ ਆਜ਼ਾਦ ਹੋਇਆ ਸੀਗਾ ਤੇ ਇੱਕ ਪ੍ਰਾਊਡ ਕਾਈਂਡ ਆਫ ਥਿੰਗ ਵੀ ਆਪਣੇ ਲਈ, ਤੇ ਆਪਾਂ ਹੋਪ ਸੋ ਆਪਾਂ ਇੰਜੋਏ ਕਰਾਂਗੇ ਆਪਾਂ ਯੂਨੀਵਰਸਿਟੀ ਵਿੱਚ।
ਕੱਲ ਕੀ ਦਿਨ ਆ?
ਕੱਲ੍ਹ 15 ਅਗਸਤ ਆ।
ਓਕੇ, ਤੇ ਆਪਣਾ ਦੇਸ਼ ਤਾਂ 15 ਅਗਸਤ ਨੂੰ ਆਜ਼ਾਦ ਹੋਇਆ ਸੀ, ਤੇ ਆਪਣੇ ਦੇਸ਼ ਦਾ ਇੱਕ ਹੋਰ ਹਿੱਸਾ ਜਿਹੜਾ ਕਿ ਪਾਕਿਸਤਾਨ ਕਿਹਾ ਜਾਂਦਾ, ਉਹ ਕਦੋਂ ਆਜ਼ਾਦ ਹੋਇਆ ਸੀ?
ਵੈਲ, ਪਾਕਿਸਤਾਨ ਦਾ ਤਾਂ ਪਤਾ ਨਹੀਂ ਆਪਾਂ ਨੂੰ, ਇੰਡੀਆ ਦਾ ਪਤਾ।
ਉਹ ਵੀ ਇੰਡੀਆ ਦੇ ਵਿੱਚ ਹੀ ਸੀਗਾ ਪਹਿਲਾਂ।
ਬਟ ਮੈਨੂੰ ਉਸ ਟਾਈਮ ਇਹਦੀ ਨੌਲੇਜ ਨਹੀਂ ਗੀ, ਬਟ ਆਪਾਂ ਨੂੰ ਇੰਡੀਆ ਦਾ ਪਤਾ ਕਿ 15 ਅਗਸਤ ਨੂੰ ਆਪਣਾ independenceday ਆ ਬਸ।
Thank you. ਤੁਸੀਂ 15 ਅਗਸਤ ਬਾਰੇ ਕੀ ਜਾਣਦੇ ਹੋ?
15 ਅਗਸਤ ਨੂੰ independenceday ਹੁੰਦਾ ਜੀ।
ਇਹ ਤੋਂ ਇਲਾਵਾ ਕੁਝ ਨਹੀਂ ਪਤਾ?
ਨਹੀਂ, ਆਪਣਾ ਦੇਸ਼ ਆਜ਼ਾਦ ਹੋਇਆ ਸੀ ਉਸ ਦਿਨ।
ਤੇ ਇਸ ਦਿਨ ਜਿਹੜੀ ਲੜਾਈ ਹੋਈ ਸੀਗੀ, ਉਸ ਦੇ ਵਿੱਚ ਕਿੰਨੇ ਲੋਕ ਮਾਰੇ ਗਏ, ਕੀ ਸਾਰਿਆਂ ਨੇ ਆਪਣੇ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੇ ਕੀ ਕੀਤਾ, ਕੀ ਨਹੀਂ?
ਮੈਨੂੰ ਤਾਂ ਇਹ ਪਤਾ ਜਦੋਂ ਉੱਥੇ ਜਲਿਆਂ ਵਾਲੇ ਬਾਗ ਕੋਲ ਲੜਾਈ ਹੋਈ ਸੀਗੀ, ਉਦੋਂ ਤਾਂ ਖੂਹ ਭਰ ਗਿਆ ਸੀਗਾ ਸਾਰਾ, ਇਹ ਹਿਸਾਬ ਨਾਲ।
ਇਹ ਤੋਂ ਇਲਾਵਾ ਨਹੀਂ ਕੁਝ ਪਤਾ। ਓਕੇ। ਆਪਣੇ ਜਿਹੜੇ ਤਿਰੰਗੇ ਝੰਡੇ ਦੇ ਵਿੱਚ ਤਿੰਨ ਰੰਗ ਆ, ਉਹ ਕਿਸ ਚੀਜ਼ ਦੇ ਪ੍ਰਤੀਕ ਹੈ?
ਆਪਣੇ ਕਿੰਨਾਂ ਨੇ ਸ਼ਹੀਦੀ ਦਿੱਤੀ ਹੈ ਜੀ?
ਥੋੜ੍ਹਾ ਜਿਹਾ ਉੱਚੀ ਬੋਲੋਗੇ? ਆਵਾਜ਼ ਨਹੀਂ ਆ ਰਹੀ ਤੁਹਾਡੀ।
ਜਿਨ੍ਹਾਂ ਨੇ ਸ਼ਹੀਦੀ ਦਿੱਤੀ ਆ, ਉਹਨਾਂ ਦੇ ਪ੍ਰਤੀਕ ਦੱਸਦੇ ਨੇਗੇ ਕਿ ਦੇਸ਼ ਲਈ ਕੁਰਬਾਨੀ ਦਿੱਤੀ ਆਪਦੀ।
ਨਹੀਂ, ਮੈਂ ਤਿਰੰਗੇ ਦੇ ਵਿੱਚ ਦੇ ਰੰਗਾਂ ਦੀ ਗੱਲ ਕਰ ਰਹੀ ਹਾਂ। ਉਹ ਤਾਂ ਚਲੋ ਆਪਾਂ ਨੂੰ ਪਤਾ ਹੀ ਆ, ਸ਼ਹੀਦੀ ਦਿੱਤੀ, ਬਹੁਤ ਜਣੇ ਮਰੇ ਆ ਉਹਦੇ ਵਿੱਚ, ਸ਼ਹੀਦ ਹੋਏ ਆ। ਜਿਹੜੇ ਆਪਣੇ ਤਿਰੰਗੇ ਝੰਡੇ 'ਚ ਤਿੰਨ ਰੰਗ ਵਾ, ਉਹਨਾਂ ਦਾ ਕੀ ਮਤਲਬ ਆ?
ਇਹ ਨਹੀਂ ਪਤਾ।
ਤੁਸੀਂ ਕੁਛ
ਕੇਸਰੀ ਰੰਗ ਹੈਗਾ ਸ਼ਹੀਦੀ ਦਾ ਪ੍ਰਤੀਕ, ਜਿਹੜਾ ਵਾਈਟ ਕਲਰ ਆ ਉਹ ਸ਼ਾਂਤੀ ਦਾ ਪ੍ਰਤੀਕ ਆ ਅਤੇ ਜਿਹੜਾ ਹਰਾ ਕਲਰ ਆ ਉਹ ਹਰਿਆਲੀ ਦਾ ਪ੍ਰਤੀਕ ਆ।
ਆਪਣੇ ਝੰਡੇ ਦੇ ਵਿੱਚ ਜਿਹੜਾ ਵਿੱਚ ਚੱਕਰ ਪਾਇਆ ਜਾਂਦਾ, ਉਹਦਾ ਕੀ ਨਾਮ ਹੈ? ਉਹਦਾ ਕੀ ਕਹਿ ਕੇ ਬੁਲਾਇਆ ਜਾਂਦਾ?
ਉਹਦਾ ਨਾਂ ਜੀ ਅਸ਼ੋਕਾ ਚੱਕਰ।
ਉਹਦੇ ਵਿੱਚ ਕਿੰਨੀਆਂ ਲਾਈਨਸ ਹੁੰਦੀਆਂ ਨੇ?
ਵਾਹਵਾ ਨੇ ਜੀ।
ਵਾਹ ਵਾਹ ਮਤਲਬ?
24 ਕੁ ਨੇ।
ਓਕੇ, ਤੁਹਾਨੂੰ ਜ਼ਿਆਦਾ ਪਤਾ, ਮੈਂ ਤੁਹਾਡੇ ਤੋਂ ਪੁੱਛ ਲਾਂ? ਆਪਣਾ ਜਿਹੜਾ ਗੀਤ ਲਿਖਿਆ ਗਿਆ ਸੀਗਾ ਇੱਕ, ਜਨ ਗਣ ਮਨ, ਉਹ ਕਿਸ ਨੇ ਲਿਖਿਆ ਸੀਗਾ?
ਰਵਿੰਦਰਨਾਥ ਟੈਗੋਰ ਨੇ।
ਓਕੇ, ਤੁਹਾਨੂੰ ਸੱਚੀ ਜ਼ਿਆਦਾ ਪਤਾ ਹੈ। ਕੀ ਨਾਮ ਹੈ ਤੁਹਾਡਾ?
ਨਿਖਿਲ।
ਕੀ ਜਾਣਦੇ ਹੋ ਤੁਸੀਂ 15 ਅਗਸਤ ਬਾਰੇ?
ਸਾਡਾ ਦੇਸ਼ ਆਜ਼ਾਦ ਹੋਇਆ ਸੀ ਜੀ 1947 'ਚ, ਸਾਨੂੰ ਉਹ ਮਿਲੀ ਸੀ, ਫਰੀਡਮ ਮਿਲੀ ਸੀਗੀ 15 ਅਗਸਤ ਨੂੰ। ਹਾਂਜੀ।
ਹੋਰ ਕੁਝ ਜਾਣਦੇ ਹੋ?
ਹੋਰ ਕੁਛ ਮੈਂ ਇਹ ਜਾਣਦਾ ਕਿ ਦੇਖੋ, ਉਸ ਟਾਈਮ ਵਿੱਚ ਕਹਿੰਦੇ ਕਿ ਦੇਸ਼ ਆਜ਼ਾਦ ਕਰਤਾ ਸੀਗਾ, ਪਰ ਇਹ ਹੋਇਆ ਨਹੀਂ। ਜੇ ਕੁਛ ਲੋਅ ਹਲੇ ਤੱਕ ਐਜ਼ ਨੇ ਜੋ ਚੇਂਜ ਨਹੀਂ ਹੋਏ। ਤੁਸੀਂ ਜਾਣਦੇ ਹੋ ਕਿੱਥੇ ਕਹਿਣਾ ਚਾਹੁੰਦਾ ਆ। ਅੱਜ ਕੱਲ੍ਹ ਦੇ ਲੋਅ ਜੋ ਨੇ, ਉਸ ਹਿਸਾਬ ਨਾਲ ਅੱਜ ਦੇ ਲੋਅ ਬਹੁਤ ਫਰਕ ਆ। ਉਸ ਸਮੇਂ ਲੋਕ ਸਟ੍ਰਿਕਟਨੈਸ ਸੀਗੀ, ਪਰ ਇਸ ਟਾਈਮ ਇੱਥੇ ਹੈਗੀ ਨਹੀਂ। ਅਸੀਂ ਕਹਿੰਦੇ ਹਾਂ ਕਿ ਗੌਰਮੈਂਟ ਕਹਿੰਦੀ ਹੈ ਕਿ ਅਸੀਂ ਆਜ਼ਾਦ ਹੋ ਗਏ ਹਾਂ, ਫਰੀਡਮ ਆ ਤੁਹਾਨੂੰ, ਸਾਨੂੰ ਰਾਈਟਸ ਆ, ਪਰ ਸਾਨੂੰ ਰਾਈਟਸ ਹੈਗੇ ਨਹੀਂ।
ਤੇ ਤੁਸੀਂ ਹੁਣ ਕੀ ਐਕਸਪੈਕਟ ਕਰਦੇ ਹੋ ਆਪਣੀ ਗਵਰਨਮੈਂਟ ਤੋਂ ਕਿ ਉਹ ਕੀ ਕਰ ਸਕਦੀ ਹੈ ਇਸ ਸਭ ਨੂੰ ਚੇਂਜ ਕਰਨ ਲਈ?
ਮੈਂ ਤਾਂ ਇਹ ਚਾਹੁੰਦਾ ਕਿ ਆਪਣੇ ਗੌਰਮੈਂਟ ਨੂੰ ਮੈਂ ਇੰਨੀ ਗੱਲ ਕਹਿਣੀ ਚਾਹੂੰਗਾ ਕਿ ਦੇਖੋ ਕਿ ਜਿਹੜੀ ਰਾਈਟਸ ਨੇ, ਚਾਹੇ ਸਪੋਰਟਸ ਪਰਸਨ ਦੇ ਰਾਈਟਸ ਨੇ, ਉਹਨਾਂ ਨੂੰ ਸਪੋਰਟਸ ਪਰਸਨ ਰਾਈਟ ਮਿਲਣੇ ਚਾਹੀਦੇ ਨੇ। ਜਿਹੜਾ ਕੋਈ ਪੂਅਰ ਆ, ਉਹਨੂੰ ਇਕੁਅਲ ਰਿਸਪੈਕਟ ਮਿਲਣੀ ਚਾਹੀਦੀ ਆ, ਕਿਉਂਕਿ ਅੱਜ ਦੇ ਟਾਈਮ 'ਤੇ ਕਿਸੇ ਨੂੰ ਰਿਸਪੈਕਟ ਨਹੀਂ ਮਿਲਦੀ, ਸਾਰੇ ਪੈਸੇ ਪਿੱਛੇ ਨੇ। ਹਰੇ ਕੋਈ ਤੁਹਾਨੂੰ ਪੈਸੇ ਨਾਲ ਜੱਜ ਕਰਦਾ। ਜੇ ਅੱਜ ਮੇਰੇ ਕੋਲ ਕੋਈ ਪੈਸੇ ਹੈਗੇ ਤਾਂ ਮੈਨੂੰ ਅਗਲਾ ਬੁਲਾਊਗਾ, ਜੇ ਨਹੀਂ ਹੈਗੇ ਚੱਲ ਜਾਊਗਾ। ਇਹ ਚੀਜ਼ ਆ ਕਿ ਸਾਡੀ ਗੌਰਮੈਂਟ ਜੋ ਹੈਗੀ ਨਾ, ਹਰ ਇੱਕ ਨੂੰ ਇਕੁਅਲ ਟਰੀਟ ਨਹੀਂ ਕਰ ਪਾਉਂਦੀ ਪਈ। ਜੇ ਜਨਰਲ ਕਾਸਟ ਹੋ ਗਏ, ਉਹਨਾਂ ਦੀ ਜੋਬਸ ਨਹੀਂ ਹੈਗੀ। ਜੇ ਐਸਸੀ, ਉਹਨਾਂ ਕੋਲ ਜੋਬਸ ਨੇ ਪਰ ਮਿਲਦੀਆਂ ਨਹੀਂ। ਬਸ ਇਹ ਕਹਿਣਾ ਚਾਹੁੰਦਾ।
ਓਕੇ, ਤੇ ਬਾਕੀ ਗੱਲਾਂ ਤਾਂ ਸਾਰੀਆਂ ਇੱਕ ਪਾਸੇ, ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਜਿਹੜਾ ਲਾਲ ਕਿਲੇ ਤੇ ਤਿਰੰਗਾ ਲਹਿਰਾਇਆ ਜਾਂਦਾ, ਉਹ ਕਿਹਦੇ ਦੁਆਰਾ ਲਹਿਰਾਇਆ ਜਾਂਦਾ?
ਨਰਿੰਦਰ ਮੋਦੀ।
ਲਾਲ ਕਿਲੇ ਤੇ ਜਿਹੜਾ ਤਿਰੰਗਾ ਲਹਿਰਾਇਆ ਜਾਂਦਾ, ਤੁਹਾਨੂੰ ਇੰਨੀ ਨੌਲੇਜ ਆ, ਇਹ ਵੀ ਥੋੜਾ ਹੋਣਾ ਚਾਹੀਦਾ ਨਾ ਪਤਾ।
ਹਾਂਜੀ, ਹੁਣ ਪਤਾ ਹੋਣਾ ਚਾਹੀਦਾ ਜੀ, ਪਰ ਇੰਨਾ ਨਹੀਂ ਪਤਾ ਮੈਨੂੰ ਇਹਦੇ ਬਾਰੇ। ਨਰਿੰਦਰ ਮੋਦੀ ਨਾਲ ਆਉਂਦਾ ਸਾਡੇ ਪ੍ਰਾਈਮ ਮਿਨਿਸਟਰ।
ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਲੱਗਿਆ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਇਹੋ ਜਿਹੇ ਹੋਰ ਪ੍ਰੋਗਰਾਮ ਦੇਖਣ ਲਈ ਜੁੜੇ ਰਹੋ ਔਨ ਪੁਆਇੰਟ ਨਾਲ।